Hello friends, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਪੌਣੇ ਤਿੰਨ ਮੀਟਰ ਕੱਪੜੇ ਦੇ ਵਿੱਚ ਵੱਧ ਤੋਂ ਵੱਧ ਘੇਰ ਵਾਲੀ salwar ਬਣਾ ਕੇ ਦੱਸਾਂਗੀ ਕਿ ਘੱਟ ਕੱਪੜੇ ਦੇ ਵਿੱਚ ਵੀ ਆਪਾਂ ਖੁੱਲੀ salwar ਕਿਸ ਤਰ੍ਹਾਂ ਬਣਾ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਜਿਹੜਾ ਕੱਪੜਾ ਹੈ ਪੌਣੇ ਤਿੰਨ ਮੀਟਰ ਕੱਪੜਾ ਹੈ। ਪੌਣੇ ਤਿੰਨ ਮੀਟਰ ਮਤਲਬ ਕਿ ਪੂਰੇ ਤਿੰਨ ਮੀਟਰ ਤੋਂ ਦਸ ਇੰਚ ਘੱਟ, ਪੂਰੇ ਤਿੰਨ ਮੀਟਰ ਤੋਂ ਦਸ ਇੰਚ ਘੱਟ ਜਿਹੜਾ ਇਹ ਕੱਪੜਾ ਆ। ਇਹਦੇ ਵਿੱਚ ਜਿਹੜੀ ਆ ਆਪਾਂ ਫੁੱਲ patiala salwar ਜਿਵੇਂ ਕੱਟਦੇ ਆ, ਪਹਿਲਾਂ ਆਪਾਂ ਪੱਲੇ ਕੱਢ ਲੈਂਦੇ ਆ, ਪੱਲੇ ਤੇ ਬੈਲਟ, ਫਿਰ ਆਪਾਂ ਕੁੰਦੇ ਕੱਢਦੇ ਆ। ਇਸ ਤਰ੍ਹਾਂ ਅਗਰ ਇਸ salwar ਦੀ ਕਟਿੰਗ ਕੀਤੀ ਹੋ ਤੇ ਜਾਵੇਗੀ, ਬਟ ਜਿਹੜਾ ਇਹਦਾ ਗੇੜ ਹੈਗਾ ਉਹ ਜਿਸ ਤਰ੍ਹਾਂ ਢਾਈ ਮੀਟਰ ਦੀ salwar ਬਣਾਈ ਦੀ ਆ ਓਨਾ ਕੁ ਹੀ ਬਣੇਗਾ। ਫਿਰ ਆਪਾਂ ਇਹਨੂੰ ਉਸ ਤਰ੍ਹਾਂ ਕੱਟ ਨਹੀਂ ਕਰਨਾ ਹੈਗਾ। ਆਪਾਂ ਇਹਨੂੰ ਦੇਖੋ, ਜਿਹੜਾ ਪੂਰਾ ਪੌਣੇ ਤਿੰਨ ਮੀਟਰ ਕੱਪੜਾ ਹੈਗਾ ਆ, ਇਹਨੂੰ ਆਪਾਂ ਫੁੱਲ ਫੋਲਡ ਕਰ ਲਿਆ ਹੈ, ਠੀਕ ਹੈ, ਫੁੱਲ ਫੋਲਡ ਕਰ ਲਿਆ ਹੈਗਾ ਲੈਂਥ ਵਾਈਜ਼। ਜਿਹੜੀ ਆਪਾਂ ਹੁਣ ਇਹ salwar ਤਿਆਰ ਕਰਨੀ ਹੈਗੀ ਹੈ, salwar ਜਿਹੜੀ ਆਪਣੀ ਹੈਗੀ ਹੈ ਉਨਤਾਲੀ ਇੰਚਸ ਹੈ, ਉਨਤਾਲੀ ਇੰਚ ਜਿਹੜੀ ਹੈਗੀ ਹੈ salwar ਹੈ ਤੇ ਇਹਦੀ ਸੱਤ ਇੰਚ ਜਿਹੜੀ ਹੈਗੀ ਆ ਉਹ ਮੋਰੀ ਹੈ, ਠੀਕ ਹੈ, ਮੋਰੀ ਜਿਹੜੀ ਆ ਉਹ ਸੱਤ ਇੰਚ ਹੈ, ਲੈਂਥ ਜਿਹੜੀ ਹੈ ਉਨਤਾਲੀ ਇੰਚ ਹੈ। ਪੌਣੇ ਤਿੰਨ ਮੀਟਰ ਕੱਪੜੇ ਵਿੱਚ ਉਨਤਾਲੀ ਇੰਚ salwar ਆਪਾਂ ਖੁੱਲੇ ਘੇਰ ਦੀ ਬਣਾਵਾਂਗੇ, ਠੀਕ ਹੈ। ਇਹਦੇ ਲਈ ਆਪਾਂ ਜਿਹੜਾ ਪੌਣੇ ਤਿੰਨ ਮੀਟਰ ਇਹ ਕੱਪੜਾ ਹੈਗਾ ਆ, ਇਹਨੂੰ ਆਪਾਂ ਫੁੱਲ ਫੋਲਡ ਕਰ ਲਿਆ ਹੈਗਾ ਹੈ, ਲੈਂਥ ਵਾਈਜ਼ ਪੂਰਾ ਫੋਲਡ ਕਰਕੇ ਫਿਰ ਆਪਾਂ ਇੱਕ ਸਾਈਡ ਤੋਂ ਇਹਦੇ ਪੱਲੇ ਫੋਲਡ ਕਰ ਦੇਣੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਈ ਢਾਈ ਮੀਟਰ ਕੱਪੜੇ ਦੀਆਂ ਸਲਵਾਰਾਂ ਦੱਸੀਆਂ ਹੋਈਆਂ ਹੈਗੀਆਂ, ਠੀਕ ਹੈ, ਉਸ ਤਰ੍ਹਾਂ ਹੀ ਇਹਦੇ ਜਿਹੜੇ ਪੱਲੇ ਹੈਗੇ ਉਹ ਫੋਲਡ ਕਰ ਲਏ ਆ ਮੈਂ ਇੱਕ ਸਾਈਡ ਤੋਂ। ਜਿਹੜੇ ਪੱਲੇ ਫੋਲਡ ਕਰਨੇ ਆ ਉਹ ਆਪਾਂ ਆਪਣੀ ਮੋਰੀ ਦੇ ਅਕੋਰਡਿੰਗ ਕਰ ਲੈਣੇ ਆ। ਵੱਧ ਤੋਂ ਵੱਧ ਇਹ ਪੰਦਰਾਂ ਇੰਚ ਤੱਕ ਰੱਖ ਸਕਦੇ ਹੁੰਦੇ ਹੈਗੇ, ਪੰਦਰਾਂ ਇੰਚ ਤੋਂ ਜ਼ਿਆਦਾ ਆਪਾਂ ਪਾਣੇ ਨਹੀਂ ਹੁੰਦੇ ਚੌੜਾਈ ਦੇ ਵਿੱਚ। ਬਟ ਜਿਹੜੀ ਮੇਰੀ ਹੁਣ ਇਹ salwar ਹੈਗੀ, ਇਹਦੇ ਜਿਹੜੇ ਮੋਰੀ ਹੈ ਸੱਤ ਇੰਚ ਚੌੜੀ ਹੈਗੀ ਹੈ। ਮੈਂ ਹੁਣ ਜਿਹੜੇ ਪੱਲੇ ਹੈਗੇ ਇਹ ਵੀ ਮੈਂ ਸੱਤ ਇੰਚ ਚੌੜੇ ਹੀ ਫੋਲਡ ਕੀਤੇ ਆ, ਮਤਲਬ ਟੋਟਲ ਚੌਦਾਂ ਇੰਚ ਹੋ ਜਾਣੇ ਇਹ। ਸੱਤ ਸੱਤ ਇੰਚ ਕੱਪੜਾ ਜਿਹੜਾ ਮੈਂ ਇਸ ਤਰ੍ਹਾਂ ਫੋਲਡ ਕਰ ਲਿਆ ਪੱਲਿਆਂ ਦੇ ਲਈ, ਠੀਕ ਹੈ। ਤੇ ਹੁਣ ਦੇਖੋ ਇਹ ਹੋ ਗਏ salwar ਦੇ ਪੱਲੇ। ਤੇ ਹੁਣ ਆਪਾਂ ਜਿਹੜੇ ਕੁੰਦੇ ਆ ਉਹ ਆਪਾਂ ਇਸ ਵਾਲੇ ਕੱਪੜੇ ਚੋਂ ਕੁੰਦੇ ਕੱਟ ਕਰਨੇ ਆ। ਟੇਬਲ ਦੀ ਚੌੜਾਈ ਘੱਟ ਹੋਣ ਕਰਕੇ ਮੈਂ ਇਸ ਕੱਪੜੇ ਨੂੰ ਵੀ ਫੋਲਡ ਕਰਨ ਲੱਗੀ ਆ। ਜਿੱਥੇ ਤੱਕ ਮੈਂ ਪੱਲੇ ਫੋਲਡ ਕੀਤੇ ਹੋਏ ਆ ਉੱਥੇ ਤੱਕ ਮੈਂ ਇਸ ਕੱਪੜੇ ਨੂੰ ਵੀ ਫੋਲਡ ਕਰ ਲੈਣਾ ਹੈ। ਇਧਰੋਂ ਮੈਂ ਸੱਤ ਇੰਚ ਦੇ ਪੱਲੇ ਫੋਲਡ ਕੀਤੇ ਸੀ ਤੇ ਇਧਰੋਂ ਜਿਹੜਾ ਵਾਧਾ ਕੱਪੜਾ ਸੀਗਾ ਉਹਨੂੰ ਮੈਂ ਪੱਲਿਆਂ ਤੱਕ ਫੋਲਡ ਇੱਧਰ ਨੂੰ ਕਰ ਲਿਆ, ਠੀਕ ਹੈ। ਹੁਣ ਆਪਾਂ ਨਿਚਲੀ ਸਾਈਡ ਤੋਂ ਜਿਹੜਾ ਇਹ ਵਾਧਾ ਘਾਟਾ ਕੱਪੜਾ ਆਇਆ ਹੈਗਾ ਆ, ਇਹਨੂੰ ਸਿੱਧਾ ਕਰ ਲੈਣਾ ਪਹਿਲਾਂ ਤੇ ਕੱਟ ਕਰ ਦੇਣਾ।
ਤੇ ਹੁਣ ਦੇਖੋ, ਜਿਹੜੀ ਮੇਰੀ salwar ਦੀ ਲੈਂਥ ਹੈ ਉਹ ਉਨਤਾਲੀ ਇੰਚਸ ਹੈ, ਉਨਤਾਲੀ ਇੰਚ ਹੈ। ਮੈਂ ਸਾਢੇ ਚਾਰ ਇੰਚ ਦੀ ਬੈਲਟ ਪਾਣੀ ਹੈ। ਉਨਤਾਲੀ ਇੰਚ ਵਿੱਚੋਂ ਸਾਢੇ ਚਾਰ ਕੱਢ ਦਿੱਤੇ, ਸਾਢੇ ਚੌਂਤੀ ਰਹਿ ਗਏ, ਠੀਕ ਹੈ। ਤੇ ਸਾਢੇ ਚੌਂਤੀ ਦੇ ਵਿੱਚ ਇੱਕ ਇੰਚ ਮਾਰਜਨ ਦਾ ਪਲੱਸ ਕਰ ਲੈਣਾ ਹੈਗਾ ਆ, ਸਾਢੇ ਪੈਂਤੀ। ਸਾਢੇ ਪੈਂਤੀ ਦੀ ਆਪਾਂ ਇੱਥੇ ਕਟਿੰਗ ਕਰਨੀ ਹੈ। ਮੈਂ ਹੁਣ ਪੱਲਿਆਂ ਤੇ ਸਾਢੇ ਪੈਂਤੀ ਦਾ ਨਿਸ਼ਾਨ ਲਗਾਉਣਾ ਹੈਗਾ ਇੱਥੇ ਪਹਿਲਾਂ ਸਾਢੇ ਪੈਂਤੀ, ਠੀਕ ਹੈ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਦੇਖੋ, ਜਿਹੜਾ ਇਹ ਹੁਣ ਵਾਧਾ ਕੱਪੜਾ ਬਚਦਾ ਪਿਆ ਹੈਗਾ ਉੱਪਰ ਇਹ ਤੋਂ, ਦੇਖੋ ਇਹ ਕਿੰਨਾ ਜ਼ਿਆਦਾ ਹੈਗਾ ਆ, ਠੀਕ ਹੈ। ਹੁਣ ਆਪਾਂ ਇੱਥੇ ਨਾਰਮਲ, ਜੇ ਮੈਂ ਹੁਣ ਇਹ salwar ਕੱਟ ਕਰਨੀ ਹੁੰਦੀ, ਠੀਕ ਹੈ, ਨਾਰਮਲ ਜਿਸ ਤਰ੍ਹਾਂ ਆਪਾਂ ਢਾਈ ਮੀਟਰ ਦੀ salwar ਕੱਟ ਕਰੀਦੀ ਹੈ, ਫਿਰ ਤਾਂ ਮੈਂ ਆਸਣ ਜਿੱਦਾਂ ਮੇਰੀ ਬੈਲਟ ਦੇ ਹਿਸਾਬ ਨਾਲ ਗਿਆਰਾਂ, ਸਾਢੇ ਗਿਆਰਾਂ ਇੰਚ ਜਾਂ ਦਸ ਇੰਚ ਰੱਖਣਾ ਹੈ, ਓਨਾ ਮੈਂ ਇੱਥੇ ਰੱਖ ਦੇਣਾ ਸੀ। ਬਟ ਹੁਣ ਦੇਖੋ ਇਹ ਕੱਪੜਾ ਮੇਰੇ ਕੋਲ ਜਿਹੜਾ ਹੈਗਾ ਕਾਫੀ ਜ਼ਿਆਦਾ ਹੈਗਾ ਹੈ। ਮੈਂ ਹੁਣ ਉੱਪਰਲੀ ਸਾਈਡ ਤੋਂ ਇੱਥੋਂ ਸੱਤ ਇੰਚ ਬੈਲਟ ਦਾ ਨਿਸ਼ਾਨ ਲਗਾ ਕੇ ਨੀਚੇ ਦੇਖਣਾ ਹੈ ਕਿ ਕਿੰਨਾ ਕੱਪੜਾ ਬਚਦਾ ਹੈ। ਇਹ ਜਿਹੜਾ ਕੱਪੜਾ ਹੈਗਾ ਲਗਭਗ ਚੌਦਾਂ ਇੰਚ ਦੇ ਬਰਾਬਰ ਬਚਦਾ ਹੈਗਾ ਆ, ਠੀਕ ਹੈ। ਮੈਂ ਚੌਦਾਂ ਇੰਚ ਜਿਹੜੀ ਹੈਗੀ ਆ ਅੱਗੇ ਆਸਣ ਦਾ ਨਿਸ਼ਾਨ ਲਗਾ ਦੇਣਾ ਹੈ ਇਹਦੇ ਉੱਪਰ ਚੌਦਾਂ ਇੰਚ। ਤੇ ਹੁਣ ਇੱਥੋਂ ਵੀ ਮੈਂ ਚੌਦਾਂ ਇੰਚ ਆਸਣ ਲੈਣਾ ਹੈ, ਠੀਕ ਹੈ। ਚੌਦਾਂ ਇੰਚ ਆਸਣ ਲੈ ਕੇ ਉਹ ਤੋਂ ਬਾਅਦ ਮੈਂ ਜਿਹੜੀ salwar ਦੀ ਲੈਂਥ ਹੈ ਉਹ ਰੱਖਣੀ ਹੈ ਸਾਢੇ ਪੈਂਤੀ ਇੰਚ। ਦੇਖੋ ਜਿਹੜਾ ਇਹ ਮਾਰਕ ਕੀਤਾ ਹੋਇਆ ਹੈ ਸਾਢੇ ਪੈਂਤੀ ਤੇ ਹੀ ਆਇਆ ਆ, ਠੀਕ ਹੈ। ਟੋਟਲ ਜਿਹੜਾ ਹੈਗਾ ਆ ਹੁਣ ਦੇਖੋ ਇਹ ਕਿੰਨਾ ਹੋ ਗਿਆ, ਵਿੱਚ ਹੀ ਲੈਂਥ ਤੇ ਵਿੱਚ ਹੀ ਆਸਣ, ਟੋਟਲ ਹੋ ਗਿਆ ਇਹ ਉਣੰਜਾ ਇੰਚ, ਉਣੰਜਾ ਇੰਚ ਹੋ ਗਿਆ। ਹੁਣ ਉਣੰਜਾ ਇੰਚ ਦਾ ਇੱਥੇ ਮਾਰਕ ਕਰ ਲੈਣਾ ਤੇ ਉਣੰਜਾ ਇੰਚ ਦਾ ਜਿਹੜਾ ਹਾਫ ਹੈਗਾ ਹੈ ਉਹ ਆਪਾਂ ਹਾਫ ਤੇ ਇੱਥੇ ਮਾਰਕ ਕਰ ਦੇਣਾ ਹੈਗਾ, ਠੀਕ ਹੈ। ਸਾਢੇ ਚੌਵੀ ਇੰਚ ਮੈਂ ਇੱਥੇ ਸਾਢੇ ਚੌਵੀ ਇੰਚ ਲਗਾਤਾ। ਹੁਣ ਇਸ ਨਿਸ਼ਾਨ ਨੂੰ ਮੈਂ ਇੱਥੇ ਮੋਰੀ ਰੱਖਣੀ ਹੈਗੀ ਆ ਦੋ ਇੰਚ, ਦੋ ਇੰਚ ਮੋਰੀ ਦੀ ਮਾਰਕਿੰਗ ਕਰਕੇ ਹੁਣ ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦੇਣਾ ਹੈਗਾ ਇਸ ਤਰ੍ਹਾਂ। ਤੇ ਜਿਹੜਾ ਇਹ ਵਾਲਾ ਨਿਸ਼ਾਨ ਹੈਗਾ ਇੱਧਰ, ਇਹਨੂੰ ਵੀ ਸਿੱਧਾ ਕਰ ਲੈਣਾ। ਹੁਣ ਮੈਂ ਪਹਿਲਾਂ ਇਹ ਕੱਟ ਕਰਨਾ ਹੈ।
ਕੱਟ ਕਰਕੇ ਇਹਨੂੰ ਇਸ ਤਰ੍ਹਾਂ ਖੋਲ ਦੇਣਾ। ਇੱਥੇ ਤੱਕ ਮੈਂ ਇਹਨੂੰ ਕੱਟ ਕਰ ਲਿਆ ਹੈਗਾ ਆ। ਤੁਸੀਂ ਚਾਹੋ ਤਾਂ ਇਹ ਵਾਲਾ ਜਿਹੜਾ ਕੱਪੜਾ ਹੈ ਇਹਨੂੰ ਵੀ ਪੂਰਾ ਵੱਖ ਕਰ ਸਕਦੇ ਹੋ। ਮੈਂ ਪੂਰਾ ਵੱਖ ਹੀ ਕਰ ਦੇਣਾ ਤਾਂ ਕਿ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇ, ਠੀਕ ਹੈ। ਇੱਥੇ ਤੱਕ ਮੈਂ ਨਿਸ਼ਾਨ ਤੱਕ ਕੱਟ ਕਰ ਲਿਆ ਤੇ ਇਹਨੂੰ ਇਹਦੇ ਬਰਾਬਰ ਹੀ ਇਸ ਤਰ੍ਹਾਂ ਕੱਟ ਦੇਣਾ। ਇਹ ਵਾਲਾ ਜਿਹੜਾ ਕੱਪੜਾ ਹੈ ਸਾਡੀ ਬੈਲਟ ਬਣਾਉਣ ਦੇ ਕੰਮ ਆਵੇਗਾ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਖੋਲ ਦੇਣਾ ਇੱਧਰ ਨੂੰ। ਇੱਥੇ ਤੱਕ ਆਪਣਾ ਕੱਟ ਹੋਇਆ ਹੋਇਆ ਆ। ਹੁਣ ਇੱਥੇ ਵੀ ਦੋ ਇੰਚ ਦੀ ਮੋਰੀ ਦਾ ਨਿਸ਼ਾਨ ਲਗਾ ਕੇ ਇਹਦੇ ਨਾਲ ਹੀ ਇਹਨੂੰ ਮਿਲਾ ਦੇਣਾ ਤੇ ਕੱਟ ਕਰ ਦੇਣਾ। ਇਹਨੂੰ ਚਾਹੋ ਤੁਸੀਂ ਪੱਲੇ ਵੱਖ ਕਰ ਸਕਦੇ ਹੋ, ਚਾਹੋ ਤਾਂ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਗਾ ਕੇ ਕੱਟ ਟੂ ਕੱਟ ਫੜ ਕੇ ਸਿਲਾਈਆਂ ਲਗਾ ਸਕਦੇ ਹੋ। ਤੇ ਹੁਣ ਦੇਖੋ ਜਿਹੜਾ ਇਹ ਇਹਨੂੰ ਮੈਂ ਇਸ ਤਰ੍ਹਾਂ ਥੋੜਾ ਸਾਈਡ ਨੂੰ ਕਰਨ ਲੱਗੀ ਹਾਂ ਤਾਂ ਕਿ ਤੁਹਾਨੂੰ ਇਹ ਚੀਜ਼ ਦੀ ਸਮਝ ਲੱਗ ਜਾਵੇ। ਇਹ ਹੈਗੀ ਆ ਮਿਆਨੀ। ਮਿਆਨੀ ਦੇ ਨਾਲ ਜਿਹੜਾ ਗੇੜ ਹੈਗਾ ਉਹ ਜਿੰਨੇ ਪੱਲੇ ਪਾਏ ਸੀ ਓਨਾ ਹੀ ਗੇੜ ਹੋਰ ਵੱਧ ਜਾਵੇਗਾ। ਹੁਣ ਇੱਥੇ ਤੁਸੀਂ ਜਿੰਨੀ ਵੀ ਲੈਂਥ ਰੱਖਣੀ ਹੈਗੀ ਆ ਆਪਣੇ ਆਸਣ ਦੀ, ਕਰੋਚ ਏਰੀਆ ਜਿੰਨਾ ਵੀ ਰੱਖਣਾ, ਉਹਦੇ ਅਕੋਰਡਿੰਗ ਤੁਸੀਂ ਇੱਥੇ ਮਾਰਕਿੰਗ ਕਰ ਦੇਣੀ ਆ। ਮੈਂ ਇੱਥੇ ਗਿਆਰਾਂ ਇੰਚ ਦੀ ਕੱਟ ਕਰਨ ਲੱਗੀ ਆ, ਠੀਕ ਹੈ। ਤੇ ਇਹਨੂੰ ਹੀ ਹੁਣ ਇਸੀ ਸ਼ੇਪ ਦੇ ਵਿੱਚ ਇੱਥੇ ਮਿਲਾ ਦੇਣਾ ਹੈ ਇਸ ਤਰ੍ਹਾਂ। ਇਹ ਹੋ ਗਈ salwar ਦੀ ਮਿਆਨੀ। ਇਹਦੇ ਨਾਲ ਜਿਹੜਾ salwar ਦਾ ਗੇੜ ਹੈ ਉਹ ਫੁੱਲ patiala salwar ਨਾਲੋਂ ਸਿਰਫ ਸੱਤ ਇੰਚ ਘੱਟ ਹੋਵੇਗਾ। ਇਧਰੋਂ ਇੱਕ ਪੱਲਾ ਮਤਲਬ ਸੱਤ ਇੰਚ ਘੱਟ ਹੋਵੇਗਾ, ਠੀਕ ਹੈ। ਜੇ ਆਪਾਂ ਇਹਨੂੰ ਦੂਸਰੀ ਤਰ੍ਹਾਂ ਕੱਟਦੇ, ਪਹਿ ਜਿਸ ਤਰ੍ਹਾਂ patiala salwar ਕੱਟੀ ਦੀ ਹੀ ਹੈ, ਪਹਿਲਾਂ ਪੱਲੇ ਤੇ ਬਾਅਦ ਵਿੱਚ ਕੁੰਦੇ, ਫਿਰ ਸਾਨੂੰ ਕੁੰਦਿਆਂ ਦਾ ਜਿਹੜੇ ਆਸਣ ਹੈਗਾ ਆ ਉਹਦੇ ਵਿੱਚੋਂ ਕੱਪੜਾ ਕੱਢਣਾ ਪੈਂਦਾ ਹੈਗਾ ਆਪਣਾ ਆਸਣ ਪੂਰਾ ਕਰਨ ਲਈ, ਕਿਉਂਕਿ ਕੁੰਦਿਆਂ ਦਾ ਆਸਣ ਜਿਹੜਾ ਹੈ ਉਹ ਛੋਟਾ ਬਚਦਾ ਹੁੰਦਾ ਹੈ। ਜਦੋਂ ਆਪਾਂ ਆਸਣ ਕੱਢਦੇ ਹਾਂ ਵੱਡਾ, ਫਿਰ ਉਹ ਜਿਹੜਾ ਕੱਪੜਾ ਹੈ ਕਾਫੀ ਨਿਕਲ ਜਾਂਦਾ, ਉਹਦਾ ਪੰਦਰਾਂ ਇੰਚ ਤੱਕ ਕੱਪੜਾ ਨਿਕਲ ਜਾਂਦਾ ਹੈ। ਗੱਲ ਉੱਥੇ ਹੀ ਆ ਜਾਂਦੀ ਹੈ, ਜਿਹੜੀ ਢਾਈ ਮੀਟਰ ਦੀ salwar ਬਣਦੀ ਹੈ ਓਨੀ ਹੀ ਉਹ ਬਣਦੀ ਹੈ। ਇਸ ਲਈ ਉਸ ਤਰ੍ਹਾਂ ਕੱਟਣ ਦੀ ਬਜਾਏ ਤੁਸੀਂ ਇਸ ਤਰ੍ਹਾਂ ਕੱਟੋਗੇ ਤਾਂ ਜਿਹੜਾ ਇਹ ਕੱਪੜਾ ਤੁਹਾਡੀ ਮਿਆਨੀ ਲਈ ਬਚ ਜਾਵੇਗਾ। ਇਹਦੇ ਨਾਲ ਜਿਹੜਾ ਤੁਹਾਡੀ salwar ਦਾ ਗੇੜ ਹੈ ਉਹ ਇੰਨਾ ਵੱਧ ਜਾਵੇਗਾ, ਠੀਕ ਹੈ। ਤੇ ਹੁਣ ਇਹ ਦੋਨਾਂ ਪੱਲਿਆਂ ਦੇ ਵਿੱਚ ਮਿਆਨੀਆਂ ਪੈਣਗੀਆਂ। ਤੇ ਹੁਣ ਆਪਾਂ ਜਿਹੜੇ ਇਹ ਵਾਲੇ ਕੁੰਦੇ ਹੈਗੇ ਇਹਨਾਂ ਨੂੰ ਚੱਕ ਕੇ ਇਹਨਾਂ ਦੇ ਉੱਪਰ ਵਿਛਾ ਲੈਣਾ ਹੈ, ਵਿਛਾ ਲੈਣਾ। ਤੇ ਹੁਣ ਮੈਂ ਦੇਖੋ ਇੱਧਰਲੀ ਸਾਈਡ ਦੇ ਆਸਣ ਹੁਣ ਵੱਡਾ ਕੱਟ ਹੋਇਆ ਹੋਇਆ ਆ ਤੇ ਇਹਨੂੰ ਵੀ ਇਸੇ ਤਰ੍ਹਾਂ ਸ਼ੇਪ ਦੇ ਦੇਣੀ ਹੈ ਜਿਸ ਤਰ੍ਹਾਂ ਉਹਨੂੰ ਮਿਆਨੀ ਦੇ ਨਾਲ ਸ਼ੇਪ ਆਈ ਹੈ, ਇਸ ਤਰ੍ਹਾਂ।
ਤੇ ਹੁਣ ਜਿਹੜੀ ਇਹ ਮਿਆਨੀ ਹੈ ਉਹ ਇੱਥੇ ਪੈ ਜਾਵੇਗੀ, ਇਹ ਦੋਨਾਂ ਪੱਲਿਆਂ ਦੇ ਵਿੱਚ ਪਵੇਗੀ, ਅੱਗੇ ਪਿੱਛੇ ਦੋਨੋਂ ਪਾਸੇ, ਠੀਕ ਹੈ। ਇਹ ਤੇ ਇਹ ਸਾਡੀ salwar ਦਾ ਜਿਹੜਾ ਗੇੜ ਹੈ ਕਾਫੀ ਵੱਡਾ ਜਿਹੜਾ ਹੈਗਾ ਬਣ ਜਾਵੇਗਾ। ਤੇ ਇਸ ਤਰ੍ਹਾਂ ਤੁਸੀਂ ਖੁੱਲੀ salwar ਕੱਟ ਸਕਦੇ ਹੋ। ਤੇ ਹੁਣ ਜਿਹੜਾ ਆਪਾਂ ਅੱਗੇ ਬੈਲਟ ਦੇ ਲਈ ਰੱਖਿਆ ਸੀ ਉਹ ਇਹ ਹੈ, ਇਹਦੇ ਵਿੱਚੋਂ ਆਪਾਂ ਆਪਣੀ ਜਿਹੜੀ ਬੈਲਟ ਹੈ ਉਹ ਕੱਟ ਦੇਣੀ ਹੈ। ਸੱਤ ਸੱਤ ਇੰਚ ਹੀ ਆਪਾਂ ਰੱਖਿਆ ਸੀਗਾ ਇਹ, ਦੇਖੋ ਸੱਤ ਇੰਚ ਤਾਂ ਇਹ ਹੈਗਾ ਹੀ ਹੈ। ਤੇ ਆਪਾਂ ਹੁਣ ਇਹਦੀ ਜਿੰਨੀ ਆਪਾਂ ਬੈਲਟ ਰੱਖਣੀ ਹੈਗੀ ਹੈ ਉਹ ਉਹਦੇ ਹਿਸਾਬ ਦੇ ਨਾਲ ਵਿਡਥ ਜਿਹੜੀ ਹੈਗੀ ਹੈ ਕੱਟ ਕਰ ਦੇਣੀ ਹੈ। ਚੌਵੀ ਇੰਚ ਮੈਂ ਬੈਲਟ ਤਿਆਰ ਕਰਨੀ ਹੈ, ਪੱਚੀ ਇੰਚ ਦੀ ਕਟਿੰਗ। ਜੁੜੀ ਹੋਈ ਸਾਈਡ ਵੀ ਕੱਟ ਦੇਣੀ ਹੈ। ਇਹ ਹੋ ਗਈ ਬੈਲਟ ਕੱਟ। ਤੇ ਜਿਹੜਾ ਇਹ ਕੱਪੜਾ ਹੈਗਾ ਹੈ ਇਹ ਮੋਰੀਆਂ ਦੇ ਕੰਮ ਆਵੇਗਾ, ਮੋਰੀਆਂ ਬਣਾਉਣ ਦੇ ਲਈ। ਇਹ ਹੋ ਗਈ ਪੌਣੇ ਤਿੰਨ ਮੀਟਰ ਦੇ ਵਿੱਚ ਖੁੱਲੇ ਘੇਰ ਵਾਲੀ salwar. ਫੁੱਲ patiala salwar ਨਾਲੋਂ ਸਿਰਫ ਸੱਤ ਇੰਚ ਘੱਟ ਹੋਵੇਗਾ ਇਹਦਾ ਗੇੜ ਇੱਕ ਕੁੰਦੇ ਦੇ ਵਿੱਚ, ਠੀਕ ਹੈ ਜੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਦੱਸਿਆ ਹੋਇਆ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।